ਵਾਰ ਦੂਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੌੜੀ ਪਹਿਲੀ। ਵਸਤੂ ਨਿਰਦੇਸ਼ ਮੰਗਲਾਚਰਨ। ਆਪਣੇ ਹੱਥ ਆਰਸੀ ਆਪੇ ਹੀ ਦੇਖੈ, ਆਪੇ ਦੇਖ ਦਿਖਾਇਂਦਾ, ਛੇ ਦਰਸ਼ਨ ਭੇਖੈ। ਜਿਹਾ ਮੋਹ ਕਰ ਭਾਲਦਾ ਤੇ ਵੇਹੈ ਲੇਖੈ। ਹਸਦੇ ਹਸਦਾ ਦੇਖੀਐ ਸੋ ਰੂਪ ਸਰੀਖੈ, ਰੋਂਦੇ ਦਿਸੈ ਰੋਂਦਾ ਹੋਏ ਨਿਮਕ ਨਿਮੇਖੈ। ਆਪੇ ਆਪ ਵਰਤਦਾ ਸਤ ਸੰਗ ਵਸੇਖੈ। ਪੌੜੀ ਦੂਜੀ। ਵਜੰਤਰੀ ਦਾ ਦ੍ਰਿਸ਼ਟਾਂਤ। ਜਿਉ ਜੰਤਰੀ ਹੱਥ ਜੰਤਰ ਲੈ ਸਭ ਰਾਗ ਵਜਾਏ, ਆਪੇ ਸੁਣ ਸੁਣ ਮਗਨ ਹੋਏ, ਆਪੇ ਗੁਣ ਗਾਏ। ਸ਼ਬਦ ਸੁਰਤ ਲਿਵ ਲੀਨ ਹੋਏ, ਆਪ ਰੀਝ ਰਜਾਏ। ਕਥਤਾ ਬਕਤਾ ਆਪ ਹੈ, ਸੁਰਤਾ ਲਿਵ ਲਾਏ। ਆਪੇ ਹੀ ਵਿਸਮਾਦ ਹੋਏ, ਸਰਬੰਗ ਸਮਾਏ। ਆਪੇ ਆਪ ਵਰਤਦਾ ਗੁਰਮੁਖ ਪਤੀਆਈ। ਪੌੜੀ ਤੀਜੀ। ਆਪੇ ਰਸੀਆ ਆਪ ਰਸ, ਆਪੇ ਭੁੱਖਾ ਹੋਏ ਕੈ ਆਪ ਜਾਏ ਰਸੋਈ। ਭੋਜਨ ਆਪ ਬਣਾਇਂਦਾ ਰਸ ਵਿੱਚ ਰਸ ਗੋਈ। ਆਪੇ ਖਾਏ ਸਲਾਹ ਕੈ ਹੋਏ ਤ੍ਰਿਪਤ ਸਮੋਈ। ਆਪੇ ਰਸੀਆ ਆਪ ਰਸ, ਰਸ ਰਸਨਾ ਭੋਈ। ਦਾਤਾ ਭੁਗਤਾ ਆਪ ਹੈ ਸਰਬੰਗ ਸਮੋਈ। ਆਪੇ ਆਪ ਵਰਤਦਾ ਗੁਰਮੁਖ ਸੁਖ ਹੋਈ। ਪੌੜੀ ਚੌਥੀ। ਉਹ ਹੀ ਆਪੇ ਪਲੰਗ ਵਿਛਾਏ ਕੈ ਆਪ ਅੰਦਰ ਸੌਂਦਾ, ਸੋਹਣੇ ਅੰਦਰ ਜਾਏ ਕੈ ਦੇ ਸੰਤਰ ਪਾਉਂਦਾ। ਰੰਕ ਰਾਓ ਰਾਓ ਰੰਕ ਹੋਏ ਦੁਖ ਸੁਖ ਵਿੱਚ ਪਾਉਂਦਾ। ਤੱਤਾ ਸੀਰਾ ਹੋਏ ਜਲ ਆਵਟਨ ਖਾਉਂਦਾ। ਹਰਖ ਸੋਗ ਵਿੱਚ ਧਾਵੰਦਾ ਚਾਵਾਏ ਚਾਹੁੰਦਾ। ਆਪੇ ਆਪ ਵਰਤਦਾ ਗੁਰਮੁਖ ਸੁਖ ਰੌਂਦਾ। ਪੌੜੀ ਪੰਜਵੀਂ। ਅਧਿਕਾਰੀ ਭੇਦ। ਸਮਸਰ ਵਰਸੈ ਸਵਾਤ ਬੂੰਦ, ਜਿਉ ਸਭਨੀ ਥਾਈ। ਜਲ ਅੰਦਰ ਜਲ ਹੋਏ ਮਿਲੈ ਧਰਤੀ ਬਹੁ ਭਾਈ। ਕਿਰਖ ਬਿਰਖ ਰਸ ਕਸ ਕਣੇ ਫਲ ਫੁੱਲ ਸਹਾਈ। ਕੇਲੇ ਵਿੱਚ ਕਪੂਰ ਹੋਏ ਸੀਤਲ ਸੁਖਦਾਈ। ਮੋਤੀ ਹੋਵੈ ਸਿਪ ਮੋਹਿ ਬਹੁ ਮੋਲ ਮੁਲਾਈ। ਬਿਸ਼ੀਅਰ ਤੇ ਮੋਹਿ ਕਾਲ ਕੂਟ ਚਿਤਵੇ ਬੁਰ ਆਈ। ਆਪੇ ਆਪ ਵਰਤਦਾ ਸਤੇ ਸੰਗ ਸੁਭਾਈ। ਪੌੜੀ ਛੇਵੀਂ। ਸੰਗਤ ਦਾ ਅਸਰ। ਸੋਈ ਤਾਂਬਾ ਰੰਗ ਸੰਗ ਜਿਉ ਕਹਿਆ ਹੋਈ। ਸੋਈ ਤਾਂਬਾ ਜਿਸਤ ਮਿਲ ਪਿੱਤਲ ਅਵਲੋਈ। ਸੋਈ ਸੀਸੈ ਸੰਗਤੀ ਪੰਘਾਰ ਭੁਲੋਈ। ਤਾਂਬਾ ਪਾਰਸ ਪਰਸਿਆ ਹੋਏ ਕੰਚਨ ਸੋਈ। ਸੋਈ ਤਾਂਬਾ ਭਸਮ ਹੋਏ ਆਓ ਖੱਦ ਕਰ ਭੋਈ। ਆਪੇ ਆਪ ਵਰਤਦਾ ਸੰਗਤ ਗੁਣ ਗੋਈ। ਪੌੜੀ ਸਤਵੀਂ।
ਜਲ ਦਾ ਦ੍ਰਿਸ਼ਟਾਂਤ। ਪਾਣੀ ਕਾਲੇ ਰੰਗ ਵਿੱਚ ਜਿਉ ਕਾਲਾ ਦਿਸੈ, ਰਤਾ ਰਤੇ ਰੰਗ ਵਿੱਚ ਮਿਲ ਮੇਲ ਸਲਸੈ। ਪੀਲਾ ਪੀਲਾ ਹੋਏ ਮਿਲੈ, ਹਿਤ ਜੇਹੀ ਵਿਸੈ। ਸਾਵਾ ਸਾਵੇ ਰੰਗ ਮਿਲ ਸਭ ਰੰਗ ਸਰਸੈ। ਤੱਤਾ ਠੰਡਾ ਹੋਏ ਕੈ ਹਿਤ ਜਿਸੈ ਤਿਸੈ। ਆਪੇ ਆਪ ਵਰਤਦਾ ਗੁਰਮੁਖ ਸੋਖਾ ਜਿਸੈ। ਪੌੜੀ ਅੱਠਵੀਂ। ਹੋਰ ਦ੍ਰਿਸ਼ਟਾਂਤ। ਦੀਵਾ ਬਲੈ ਬੈਸੰਤ ਰਹੋ ਚਾਨਣ ਹਨੇਰੇ। ਦੀਪਕ ਵਿੱਚੋਂ ਮਸ ਹੋਏ ਕੰਮ ਆਏ ਲਖੀਰੇ। ਕੱਜਲ ਹੋਵੈ ਕਾਮਣੀ ਸੰਗ ਭਲੇ ਭਲੇਰੇ। ਮਸਵਾਣੀ ਹਰ ਜਸ ਲਿਖੈ ਦਫ਼ਤਰ ਅਗਲੇਰੇ। ਆਪੇ ਆਪ ਵਰਤਦਾ ਗੁਰਮੁਖ ਚੌ ਫੇਰੇ। ਪੌੜੀ ਨੌਵੀਂ। ਅਨੇਕਤਾ ਵਿੱਚ ਏਕਤਾ। ਬਿਰਖ ਹੋਵੈ ਬੀਓ ਬੀਜੀਐ ਕਰਦਾ ਪਾਸਾਰਾ। ਜੜ ਅੰਦਰ ਪੇੜ ਬਾਹਰਾ ਬਹੁ ਡਾਲ ਵਿਸਤਾਰਾ। ਪੱਤ ਫੁੱਲ ਫਲ ਫਲੀਦਾ ਰਸ ਰੰਗ ਸਵਾਰਾ। ਵਾਸ ਨਿਵਾਸ ਉਲਾਸ ਕਰ ਹੋਏ ਵਡ ਪਰਵਾਰਾ। ਫਲ ਵਿੱਚ ਬੀਓ ਸੰਜੀਓ ਹੋਏ ਫਲ ਫਲੇ ਹਜ਼ਾਰਾ। ਆਪੇ ਆਪ ਵਰਤਦਾ ਗੁਰਮੁਖ ਨਿਸਤਾਰਾ। ਪੌੜੀ ਦਸਵੀਂ। ਸੂਤ ਦਾ ਦ੍ਰਿਸ਼ਟਾਂਤ। ਹੋਵੈ ਸੂਤ ਕਪਾਹ ਦਾ ਕਰ ਤਾਣਾ ਵਾਣਾ। ਸੂਤੋਂ ਕੱਪੜ ਜਾਣੀਐ ਆਖਾਣ ਵਖਾਣਾ। ਚੌਸੀ ਤੇ ਚੌਤਾਰ ਹੋਏ ਗੰਗਾ ਜਲ ਜਾਣਾ। ਖਾਸਾ ਮਲਮਲ ਸ੍ਰੀ ਸਾਫ ਤਨ ਸੁਖ ਮਨ ਭਾਣਾ। ਪੱਗ ਦੁਪੱਟਾ ਚੋਲਣਾ ਪਟਕਾ ਪਰਵਾਣਾ। ਆਪੇ ਆਪ ਵਰਤਦਾ ਗੁਰਮੁਖ ਰੰਗ ਮਾਣਾ। ਪੌੜੀ ਗਿਆਰ੍ਹਵੀਂ। ਸੋਨੇ ਦਾ ਦ੍ਰਿਸ਼ਟਾਂਤ। ਸੁਨਿਆਰਾ ਸੋਇ ਨਾ ਘੜੈ ਗਹਿਣੇ ਸਵਾਰੇ। ਪਿੱਪਲ ਬੱਤਰੇ ਵਾਲੀਆਂ ਤਾਨ ਉੜੇ ਤਾਰੇ। ਵੇਸਰ ਨੱਥ ਵਖਾਣੀਐ ਕੰਠ ਮਾਲਾ ਧਾਰੇ। ਟੀਕਤ ਮਣੀਆਂ ਮੋਤ ਸਰ ਗਜਰੇ ਪਾਸਾਰੇ। ਦੁਰ ਦੁ ਬੋਹਟਾ ਗੋਲ ਛਾਪ ਕਰ ਬਹੁ ਪ੍ਰਕਾਰੇ। ਆਪੇ ਆਪ ਵਰਤਦਾ ਗੁਰਮੁਖ ਵਿਚਾਰੇ। ਪੌੜੀ ਬਾਰ੍ਹਵੀਂ। ਗੰਨੇ ਦਾ ਦ੍ਰਿਸ਼ਟਾਂਤ। ਗੰਨਾ ਕੋਲੂ ਪੀੜੀਐ ਰਸ ਦੇ ਦਰਹਾਲਾ। ਕੋਈ ਕਰੇ ਗੁੜ ਭੇਲੀਆਂ ਕੋ ਸ਼ੱਕਰ ਵਾਲਾ। ਕੋਈ ਖੰਡ ਸਵਾਰਦਾ ਮੱਖਣ ਮਸਾਲਾ। ਹੋਵੈ ਮਿਸਰੀ ਕਲੀ ਕੰਦ ਮਠਿਆਈ ਢਾਲਾ। ਖਾਵੈ ਰਾਜਾ ਰੰਕ ਕਰ ਰਸ ਭੋਗ ਸੁਖਾਲਾ। ਆਪੇ ਆਪ ਵਰਤਦਾ ਗੁਰਮੁਖ ਸੋਖਾਲਾ। ਪੌੜੀ ਤੇਰ੍ਹਵੀਂ। ਗਾਂ ਦੇ ਦੁੱਧ ਦਾ ਦ੍ਰਿਸ਼ਟਾਂਤ। ਗਾਈ ਰੰਗ ਬਿਰੰਗ ਬਹੁ ਦੁੱਧ ਉਜਲ ਵਰਣਾ। ਦੁੱਧੋਂ ਦਹੀਂ ਜਮਾਈਐ ਕਰ ਨਿਹਚਲ ਧਰਨਾ। ਦਹੀਂ ਵਲੋਏ ਅਲੋਈਐ।
ਛਾਏ ਮੱਖਣ ਤਰਨਾ, ਮੱਖਣ ਤਾਏ ਔਟਾਏ ਕੈ ਘਿਉ ਨਿਰਮਲ ਕਰਨਾ। ਹੋਮ ਜਗ ਨੈਵੇਦ ਕਰ ਸਭ ਕਾਰਜ ਸਰਨਾ। ਆਪੇ ਆਪ ਵਰਤਦਾ ਗੁਰਮੁਖ ਹੋਏ ਜਰਨਾ। ਪੌੜੀ ਚੌਦ੍ਹਵੀਂ ਸੂਰਜ ਦਾ ਦ੍ਰਿਸ਼ਟਾਂਤ। ਪਲ ਘੜੀਆਂ ਮੂਰਤ ਪਹਿਰ ਥਿਤ ਵਾਰ ਗਣਾਏ। ਦੋਏ ਪੱਖ ਬਾਰਹਾਂ ਮਾਹ ਕਰ ਸੰਜੋਗ ਬਣਾਏ। ਛੇ ਰੁੱਤੇ ਵਰਤਾਈਆਂ ਬਹੁ ਚਲਤ ਬਣਾਏ। ਸੂਰਜ ਇੱਕ ਵਰਤਦਾ ਲੋਕ ਵੇਦ ਅਲਾਏ। ਚਾਰ ਵਰਨ ਛੇ ਦਰਸ਼ਨਾ ਬਹੁ ਪੰਥ ਚਲਾਏ। ਆਪੇ ਆਪ ਵਰਤਦਾ ਗੁਰਮੁਖ ਸਮਝਾਏ। ਪੌੜੀ ਪੰਦਰਵੀਂ ਉਹੀ ਭਾਵ ਬੈਸੰਤਰ ਦਾ ਦ੍ਰਿਸ਼ਟਾਂਤ। ਇਕ ਪਾਣੀ ਇਕ ਧਰਤ ਹੈ ਬਹੁ ਬਿਰਖ ਉਪਾਏ। ਆ ਫਲ ਸਫਲ ਪ੍ਰਕਾਰ ਬਹੁ ਫਲ ਫੁੱਲ ਸੁਹਾਏ। ਬਹੁ ਰਸ ਰੰਗ ਸੁਹਾਵਣਾ ਪਰਕਿਰਤ ਸੁਭਾਏ। ਬੈਸੰਤਰ ਇਕ ਵਰਨ ਹੋਏ ਸਭ ਤਰਵਰ ਛਾਈ। ਗੁਪਤੋਂ ਪ੍ਰਗਟ ਹੋਏ ਕੈ ਪਸਮੰਤ ਕਰਾਏ। ਆਪੇ ਆਪ ਵਰਤਦਾ ਗੁਰਮੁਖ ਸੁਖ ਪਾਏ। ਪੌੜੀ ਸੋਲ੍ਹਵੀਂ ਬਿਰਦ ਪਾਲਣ। ਚੰਦਨ ਵਾਸ ਵਨਾਸਪਤ ਸਭ ਚੰਦਨ ਹੋਵੈ। ਅਸ਼ਟ ਧਾਤ ਇਕ ਧਾਤ ਹੋਏ ਸੰਗ ਪਾਰਸ ਢੋਵੈ। ਨਦੀਆਂ ਨਾਲੇ ਵਾਹੜੇ ਮਿਲ ਗੰਗ ਗੰਗੋਵੈ। ਪਤਿਤ ਉਧਾਰਨ ਸਾਧ ਸੰਗ ਪਾਪਾਂ ਮਲ ਧੋਵੈ। ਨਰਕ ਨਿਵਾਰ ਅਸੰਖ ਹੋਏ ਲਖ ਪਤਿਤ ਸੰਗੋਵੈ। ਆਪੇ ਆਪ ਵਰਤਦਾ ਗੁਰਮੁਖ ਆਲੋਵੈ। ਪੌੜੀ ਸਤਾਰ੍ਹਵੀਂ ਪ੍ਰੇਮ ਦੀਪਕ ਹੇਤ ਪਤੰਗ ਦਾ ਜਲ ਮੀਨ ਤਰੰਦਾ। ਮਿਰਗਨਾਦ ਵਿਸਮਾਦ ਹੈ ਭਵਰ ਕਵਲ ਵਸੰਦਾ। ਚੰਦ ਚਕੋਰ ਪ੍ਰੀਤ ਹੈ ਦੇਖ ਧਿਆਨ ਧਰੰਦਾ। ਚਕਵੀ ਸੂਰਜ ਹੇਤ ਹੈ ਸੰਜੋਗ ਬਣੰਦਾ। ਨਾਰ ਭਤਾਰ ਪਿਆਰ ਹੈ ਮਾਂ ਪੁੱਤ ਮਿਲੰਦਾ। ਆਪੇ ਆਪ ਵਰਤਦਾ ਗੁਰਮੁਖ ਪਰਚੰਦਾ। ਪੌੜੀ ਅਠਾਰ੍ਹਵੀਂ ਅੱਖਾਂ ਦਾ ਦ੍ਰਿਸ਼ਟਾਂਤ। ਅੱਖੀਂ ਅੰਦਰ ਦੇਖਦਾ ਸਭ ਝੂਝ ਵਿਡਾਣਾ। ਕੰਨੀ ਸੁਣਦਾ ਸੁਰਤ ਕਰ ਆਖਾਣ ਵਖਾਣਾ। ਜੀਭੈ ਅੰਦਰ ਬੋਲਦਾ ਬਹੁ ਸਾਧ ਲੁਭਾਣਾ। ਹੱਥੀਂ ਕਿਰਤ ਕਮਾਵੰਦਾ ਪਗ ਚੱਲੈ ਸੁਜਾਣਾ। ਦੇਹੀ ਅੰਦਰ ਇੱਕ ਮਨ ਇੰਦਰੀ ਪਰਵਾਣਾ। ਆਪੇ ਆਪ ਵਰਤਦਾ ਗੁਰਮੁਖ ਸੁਖ ਮਾਣਾ। ਪੌੜੀ ਉੱਨਵੀਂ ਸ੍ਰਿਸ਼ਟੀ ਤੇ ਸ੍ਰਿਸ਼ਟੀ ਦਾ ਪ੍ਰਬੰਧ। ਪਵਨ ਗੁਰੂ ਗੁਰ ਸ਼ਬਦ ਹੈ ਰਾਗ ਨਾਦ ਵਿਚਾਰਾ। ਮਾਤ ਪਿਤਾ ਜਲ ਧਰਤ ਹੈ ਉਤਪਤ ਸੰਸਾਰਾ। ਦਾਈ ਦਾਇਆ ਰਾਤ ਦੇਹੁ ਵਰਤੇ ਵਰਤਾਰਾ। ਸਿਵ ਸ਼ਕਤੀ ਦਾ ਖੇਲ ਮੇਲ ਪਰਕਿਰਤ ਪਸਾਰਾ। ਪਾਰ ਬ੍ਰਹਮ ਪੂਰਨ ਬ੍ਰਹਮ ਘਟ ਚੰਦ ਆਕਾਰਾ। ਆਪੇ ਆਪ ਵਰਤਦਾ ਗੁਰਮੁਖ ਨਿਰਧਾਰਾ। ਪੌੜੀ ਵੀਹਵੀਂ ਆਪ ਹੀ ਆਪ।
ਫੁੱਲਾਂ ਅੰਦਰ ਵਾਸ ਹੈ ਹੋਏ ਭਵਰ ਲੁਭਾਣਾ। ਅੰਬਾਂ ਅੰਦਰ ਰਸ ਧਰੇ ਕੋਇਲ ਰਸ ਮਾਣਾ। ਮੋਰ ਬੰਬੀਹਾ ਹੋਏ ਕੈ ਘਣ ਵਰਸ ਸਿਆਣਾ। ਖੀਰ ਨੀਰ ਸੰਜੋਗ ਹੋਏ ਕਲੀ ਕੰਦ ਵਖਾਣਾ। ਓੰਕਾਰ ਆਕਾਰ ਕਰ ਹੋਏ ਪਿੰਡ ਪੁਰਾਣਾ। ਆਪੇ ਆਪ ਵਰਤਦਾ ਗੁਰਮੁਖ ਪਰਵਾਣਾ। ਓੰਕਾਰ ਆਕਾਰ ਕਰ ਹੋਏ ਪਿੰਡ ਪੁਰਾਣਾ। ਆਪੇ ਆਪ ਵਰਤਦਾ ਗੁਰਮੁਖ ਪਰਵਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।